ਵਾਹਿਗੁਰੂ ਵਾਹਿਗੁਰੂ। ਚੱਕੋ ਮੰਮੀ, ਬਣ ਗਿਆ, ਬਣ ਗਿਆ।
ਬਣ ਗਿਆ ਬਸ, ਪੈਰ ਧੋ ਲਾ ਬਾਈ, ਠੰਡ ਲੱਗ ਜੂ, ਬਾਹਲੀ ਠੰਡ ਅੱਜ।
ਤਿਆਰੀ ਆ ਮਾਈ?
ਜਮਾ ਤਿਆਰੀ ਆ, ਲਿਆਓ ਕਰਾ ਜਲਦੀ।
ਲਿਆਵਾਂ ਫਿਰ। ਇਹ ਹਲਾ ਦੇ ਕੋਟ ਕੂਟ ਜਿਹੜਾ ਗਰਮੀ ਆਜੂ ਦੋ ਮਿੰਟਾਂ 'ਚ। ਕਰਤਾ ਛੱਡ ਕੇ ਚੱਲਿਆ ਨਾਟ ਕੇ ਰੇੜ ਤੇ। ਆ ਜਾ, ਆ ਜਾ, ਪੌੜੀ ਨਾ ਤੋੜਦੀ ਯਾਰ ਤੂੰ। ਤੇ ਆ ਬਣ ਗਈ ਗੱਲ। ਇਹ ਤਾਂ ਹੁਣ ਤਾਂ ਏਸੀ ਵਰਗਾ ਕੰਮ ਹੋ ਜੂ, ਇੱਕ ਠੰਡ ਹੋਈ ਪਹਿਲਾਂ ਹੈਗੀ ਆ। ਬੱਲੇ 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 ਬੱਲੇ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਕਈ ਦਿਨਾਂ ਬਾਅਦ ਧੁੰਦ ਨੇ ਭਾਈ ਅੱਜ ਫੇਰ ਦਸਤਕ ਦਿੱਤੀ ਤੇ ਦਸ gym ਦੀ ਡਿਊਟੀ ਲਾ ਕੇ ਹੁਣੇ ਹੁਣੇ ਘਰੋਂ ਨਿਕਲੇ। ਸਮਾਂ ਹੋਇਆ ਸਵਾ ਕੁ ਅੱਠ ਵਜੇ ਦਾ। ਤੇ ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਆਪਣੇ ਨਵੇਂ ਬਲੌਗ 'ਚ। ਅੱਜ ਇੱਕੀ ਪੋਹ ਪੰਜ ਜਨਵਰੀ ਸਾਲ ਦੋ ਹਜ਼ਾਰ ਚੌਵੀ ਤੇ ਦਿਨ ਹੈਗਾ ਸ਼ੁੱਕਰਵਾਰ ਦਾ। ਤੇ ਫਿਲਹਾਲ ਅੱਜ ਮਿਸਤਰੀ ਨੇ ਭਾਈ ਨਹੀਂ ਆਉਣਾਗਾ ਤੇ ਆਪਣੀ ਕਾਰਿਆਕਰਮ ਆਪਾਂ ਆਪ ਹੀ ਕਰਾਂਗੇ। ਤੇ ਗੱਲਬਾਤ ਕੱਲ੍ਹ ਜਿਹੜਾ ਗਾਰਾ ਬਣਾ ਕੇ ਰੱਖਿਆ ਸੀ ਉਹਦੇ 'ਚ ਤੂੜੀ ਪਲੋਂ ਵਗੈਰਾ ਰਲਾ ਕੇ ਬਰਾਂਡੇ ਤੇ ਲਾਉਣਾ ਤੇ ਪੂਰੇ ਦਿਨ ਦਾ ਮਾਹੌਲ ਚੱਲ ਤੁਹਾਨੂੰ ਸ਼ਾਮ ਤੱਕ ਦਾ ਦਿਖਾਉਣਾ। ਤੇ ਖੈਰ ਧੰਨਵਾਦ ਭਾਈ ਵੀਡੀਓ ਤੇ ਕਲਿੱਕ ਕਰਨ ਵਾਸਤੇ, ਐਂਡ ਤੱਕ ਲਾਜ਼ਮੀ ਦੇਖਿਓ। ਨਵੇਂ ਆਏ channel ਨੂੰ subscribe ਕਰ ਲਿਓ, ਫੇਸਬੁੱਕ ਤੇ ਦੇਖ ਰਹੇ ਹੋ ਤਾਂ ਪੇਜ ਨੂੰ ਫੋਲੋ ਵੀ ਜ਼ਰੂਰ ਕਰ ਲਿਓ। ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ ਗਾਲ ਗੱਪੇ ਤੋਂ ਰਹਿਤ ਸਾਰੀ ਗੱਲਬਾਤ ਤੁਹਾਨੂੰ ਦਿਖਾਉਂਦੇ ਰਹਿਣਾ, ਜਿਹੜੀ ਤੁਸੀਂ ਘਰ ਪਰਿਵਾਰ 'ਚ ਬੈਠ ਕੇ ਆਰਾਮ ਨਾਲ ਦੇਖ ਸਕਦੇ ਹੋ। ਸੋ ਤੇ ਲਾਈਕ ਪਹਿਲੀਆਂ 'ਚ ਕਰ ਦਿਓ। ਵਧੀਆ ਬਾਈ ਜੀ। ਤੇ ਆਹ ਦੋ ਤਿੰਨ ਕੁ ਦਿਨ ਹੋ ਗਏ ਆ ਵੱਡਾ ਸ਼ੇਕਰ ਜਿਹਾ ਚੱਕ ਲਿਆਉਣਾ ਗਰਮਾ ਗਰਮ ਪਾਣੀ ਦਾ ਭਰ ਕੇ, ਕਿਉਂਕਿ ਠੰਡ ਹੋ ਰਹੀਆਂ ਜ਼ਿਆਦਾ ਹੋ ਗਈਆਂ ਤੇ ਪਾਣੀ ਗਲੇ ਵਰਗਾ ਹੁੰਦਾ ਤੇ ਫਿਰ ਗਲੇ ਥਾਣੀ ਦੀ ਲੰਘਦਾ ਨਹੀਂ, ਦੰਦ ਠਾਰਦਾ ਜਾਂਦਾ। ਤੇ ਤਾਂ ਕਰਕੇ ਆਪਦਾ ਕੋਸਾ ਕੋਸਾ ਪਾਣੀ ਤੜਕੇ ਲੰਘਾ ਲਈਦਾ ਤੇ ਨਾਲੇ ਗਲਾ ਗਰਮ ਕਰਾ ਲਈਦਾ। ਤੇ ਖੈਰ ਚੱਲਦੇ ਆਂ ਘਰੇ ਤੇ ਛਕਦੇ ਆਂ ਪ੍ਰਸ਼ਾਦਾ ਪਾਣੀ, ਅਗਲੀ ਸੁਣਾਉਂਦੇ ਆਂ ਫਿਰ ਕਹਾਣੀ। ਵਧੀਆ ਜੀ ਵਧੀਆ, ਘੈਂਟ ਆ ਮਾਹੌਲ, ਚੜ੍ਹਦੀ ਕਲੀ ਚਾਹੀਦੀ ਆ ਭਾਈ। ਤੇ ਠੰਡ ਹੋ ਰਹੀਆਂ ਕਹਿੰਦੇ ਪੰਜ ਡਿਗਰੀ ਹੋਈਆਂ ਪਈਆਂ ਨੇ ਤੇ ਪੂਰੀ ਧੁੱਕੀ ਕੱਢ ਠੰਡ ਆ, ਹੱਥ ਜੰਮੀ ਜਾਂਦੇ ਆ।
ਕੱਲ੍ਹ ਦਾ ਇਸ ਵੇਲੇ ਨੂੰ ਦਸ ਗਾਰੇ ਹੋਰੇ ਬਣਾਈ ਜਾਂਦੇ ਸੀਗੇ ਤੇ ਖੈਰ ਬੰਦਾ ਜਿਹੋ ਜਿਹਾ ਕੰਮ ਕਰਦਾ ਉਹ ਜਿਹਾ ਹੋ ਜਾਂਦਾ ਹੌਲੀ ਹੌਲੀ। ਵੀ ਜਾ ਕੇ ਫੇਰ ਕਰਦੇ ਆ। ਹਾਂ, ਠੰਡੇ ਪਾਣੀ 'ਚ ਪੈਰ ਨਿੱਘੇ। ਕੌਣ ਆ ਮੰਮੀ?
ਬੱਬੂ।
ਕੀ ਕਰਦਾ?
ਉਹ ਟੀਚਰਾਂ ਵੀ ਫਿਰੇ ਵੀ ਜਾਂਦੀਆਂ ਸੀਗੀਆਂ।
ਅੱਛਾ,
ਬਸ ਸਾਗ ਤੱਤਾ ਹੋਈ ਜਾਂਦਾ, ਲੱਗਦੀਆਂ ਰੋਟੀ ਹੁਣੀ।
ਬਾਜਰੇ ਦੀ ਰੋਟੀ
ਬਾਜਰੇ ਦੇ ਕਿੱਥੋਂ ਤਾਂ ਗੱਗੂ ਨੇ ਵਿੱਚ ਪਾਤਾ ਢੋਲ ਦੇ ਆਟਾ।
ਵਿੱਚ ਰਲਾ ਤਾ।
ਹੋਰ ਮੈਂ ਗਈ ਸੀ ਲੈਣ, ਲਫਾਫ ਲੈ ਕੇ ਗਈ ਸੀ।
ਚੱਲ ਕੋਈ ਨਾ, ਹੀ ਖਾ ਲਾਂਗੇ, ਮਸਾਂ ਸਾਗ ਬਣਿਆ।
ਮੈਂ ਕਿਹਾ ਖਾ ਲਾ, ਖਾ ਲਾ ਬਾਜਰੇ ਨੇ, ਕਹਿੰਦੀ ਮੈਂ ਕੱਢ ਕੇ ਦੇ ਕੇ ਜਾਊਂ ਤੇਰੀ ਮਾਸੀ ਕਹਿੰਦੀ ਦੇਨੇ।
ਠੀਕ ਆ ਮਾਈ। ਆ ਬਾਲਟੀ 'ਚ ਵੀ ਨਿੱਘਾ ਹੀ ਆ।
ਹਾਂ ਹਾਂ, ਨਿੱਘਾ ਤੱਤਾ।
ਬੱਲੇ ਬੱਲੇ ਬੱਲੇ।
ਬਾਹਰ ਤੱਤਾ ਸੀਗਾ ਤਾਂ ਥੋੜਾ ਭਾਈ ਮਿਰਚ ਜਿਹਾ ਹੋ ਜੂਗਾ।
ਹੈਂ, ਲਓ
ਥੋੜਾ ਥੋੜਾ ਬਾਹਲਾ ਪਾਤਾ।
ਠੀਕ ਹੈ।
ਪਾਇਆ ਵੱਡੀ ਮੈਸ ਨੂੰ।
ਬੱਲੇ ਬੱਲੇ ਬੱਲੇ। ਲੈ ਕੁੜੇ ਕੋਸਾ ਪਾਣੀ ਪੀ।
ਕੱਲ ਦੀਆਂ ਵਿਚਾਰੀਆਂ ਠੰਡਾ ਪਾਣੀ ਮੂੰਹ ਨੀ ਲਾਇਆ।
ਠੰਡ ਨੂੰ ਮੱਦੇ ਨਜ਼ਰ ਰੱਖਦੇ ਹੋਏ ਮੱਝਾਂ ਨੂੰ ਵੀ ਭਾਈ ਕੋਸਾ ਪਾਣੀ ਪਿਆ ਰਹੇ ਆ ਥੋੜਾ ਥੋੜਾ, ਜਿਵੇਂ ਆ ਆ ਬਾਲਟੀਆਂ 'ਚ ਤੱਤਾ ਪਾਣੀ ਪਤੀਲੇ ਚੋਂ ਗੀਜ਼ਰ ਚੋਂ ਭਰ ਕੇ ਲਿਆਂਦਾ।
ਆ ਪਿਆ ਲੈ ਕੇ ਜਾ। ਆ ਪਿਆ।
ਤੇ ਕਿਹੜੀ ਰਹਿ ਗਈ ਹੋਰ ਮੰਮੀ? ਕਿਸੇ ਨੂੰ ਧਰਿਆ ਨਹੀਂ?
ਆ ਤਿੰਨ ਰਹਿ ਗਏ ਬਸ, ਵੱਡੀ ਗਾਂ।
ਐਸੇ ਨੂੰ ਪਿਆ ਦੇਣਾ ਵੱਡੀ ਮੱਝ ਨੂੰ ਪਹਿਲਾਂ।
ਪਹਿਲਾਂ ਇਸੇ ਨੂੰ ਪਿਆ ਦੇ। ਹਾਂ,
ਓ ਬੱਲੇ, ਪੀਲਾ ਪੀਲਾ ਪੀਲਾ। ਤੇ ਠੰਡੇ ਪਾਣੀ ਨੂੰ ਤਾਂ ਭਾਈ ਮੱਝਾਂ ਵੀ ਮੂੰਹ ਨਹੀਂ ਲਾਉਂਦੀਆਂ ਗਈਆਂ ਤੇ ਠੰਡਾ ਬਾਹਲਾ ਹੁੰਦਾ, ਪੰਜ ਡਿਗਰੀ ਦੀ ਠੰਡ ਹੋ ਗਈ।
ਆ ਹੋਰ ਇੱਕ ਬਾਲਟੀ ਹੋਰ ਪਾ ਦੇ ਉਹਦੇ ਪਾਸੇ। ਅੱਧਾ ਤਾਂ ਪਾ ਦੇ, ਠੰਡਾ ਹੈ, ਉਸੇ ਚ ਪਾਇਆ, ਉਸੇ ਬਾਲਟੀ ਚ ਪਾਇਆ ਠੰਡਾ ਅੱਧਾ ਅੱਧਾ।
ਹੈਂ, ਠੀਕ ਹੈ, ਪਾ ਦੇਣਾ ਕੋਈ ਨਾ। ਤੇ ਸਤਿ ਸ੍ਰੀ ਅਕਾਲ ਮੰਮੀ।
ਪੀ ਲਈ ਫਿਰ। ਸਤਿ ਸ੍ਰੀ ਅਕਾਲ ਭਾਈ।
ਤੇ ਮਸਾਂ ਕੁ ਨੇ ਭਾਈ ਰਜਾਈ ਚੋਂ ਨਿਕਲਿਆਂਗੇ ਹੌਸਲਾ ਜਿਹਾ ਕਰਕੇ, ਡੇਢ ਕੁ ਘੰਟਾ ਖਾ ਕੇ ਸਾਗ ਨਾਲ ਰੋਟੀਆਂ ਤੇ ਰਜਾਈ 'ਚ ਵੜ ਗਏ ਸੀਗੇ ਫਿਰ। ਤੇ ਮਸਾਂ ਕੁ ਹਿੰਮਤ ਆਈ ਹੈ ਕੱਪੜੇ ਬਦਲਣ ਦੀ। ਤੇ ਹੁਣ ਆਹ ਘਾਣ ਹੋਰੇ ਜਿਹੜੇ ਕੱਲ੍ਹ ਦੇ ਕਰੇ ਪਏ ਆ, ਇਹਦੇ 'ਚ ਪੁਰਾਣੀ ਜਿਹੀ ਤੂੜੀ ਭਾਲ ਕੇ ਰਲਾਉਣਾ ਗਾ ਤਿੰਨ ਚਾਰ ਟੋਕਰੇ, ਤੇ ਫਿਰ ਆਹ ਬਰਾਂਡੇ ਦੇ ਉੱਤੇ ਲਾਵਾਂਗੇ, ਹੈ ਨਾ ਮੰਮੀ? ਬਰਾਂਡੇ ਤੇ ਲਾਵਾਂਗੇ ਮੈਂ ਕਿਹਾ ਫਿਰ।
ਹਾਂ ਹਾਂ, ਫਿਰ ਨਹੀਂ ਕਰਿਆ ਪੰਗਾ।
ਤੇ ਮੰਮੀ ਕਹਿੰਦੇ ਤੂੰ ਪੰਗਾ ਕਰਿਆ। ਮੈਂ ਕਿਹਾ ਇਹਦਾ ਲਾਲ ਕਾਲੀ ਮਿੱਟੀ ਹੈ ਆਪਣੀ, ਐਵੇਂ ਖਰਾਬ ਜਾਊਗੀ, ਇਹ ਚੱਕ ਕੇ ਸਿੱਟਣੀ ਪਊਗੀ।
ਸਾਡੇ ਜਨਾਬ ਮਾਂ ਇੰਨਾ ਘਰ ਦਾ
ਤੇ ਫਿਰ ਮੈਂ ਕਿਹਾ ਆਪਾਂ ਬਰਾਂਡੇ ਦੇ ਉੱਤੇ ਲਾ ਦਿੰਦੇ ਆ ਪੋਚਾ ਇਹਦਾ, ਪਿਆਉਂਦੇ ਆ ਪਿਆਉਂਦੇ ਆ ਤੁਹਾਨੂੰ। ਸਰ ਸਭ ਨੂੰ ਮਿਲੂਗਾ, ਸਭ ਕੋ ਮਿਲੇਗਾ, ਸਭ ਕੋ ਮਿਲੇਗਾ। ਕੱਟੀਆਂ ਹੀ ਅੱਗੇ ਮੂੰਹ ਹੀ ਨਹੀਂ ਲਾਉਂਦੀਆਂ ਸੀ, ਭਾਈ ਭਾਈ ਪੀਂਦੀਆਂ ਕੋਸਾ ਪਾਣੀ।
ਵੀ ਹਟੀ ਆਏ ਤਾਂ ਪਾ ਦੇਖ, ਵੱਡੀ ਰੱਜ ਗਈ, ਫਿਰ ਛੋਟੀ ਅੰਦਰ
ਹਾਂ ਆਹ ਵਧੀਆ ਗੁਣ ਗੁਣਾ ਜਿਹਾ ਹੋ ਗਿਆ। ਪੀ ਹਟੀ ਵੱਡੀ ਮੱਝ ਤਾਂ।
ਬਸ ਆ ਛੋਟੀ ਲੈ ਲੈ।
ਬੱਲੇ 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 ਬੱਲੇ। ਠੀਕ ਓੜੇ, ਵੈਰੀ ਗੁੱਡ।
ਹਿਉ ਹਿਉ ਜਿਹੜੇ ਖਾਈ ਖਾਈ
ਚਲ ਮੈਂ ਤੂੜੀ ਪਾ ਲਾ ਉਹਨੇ।
ਪਾ ਲਾ।
ਖੱਲਾਂ ਖੂੰਜਿਆਂ 'ਚ ਲਕੋ ਲਕੋ ਰੱਖੀਆਂ ਹੋਈਆਂ ਛਟੀਆਂ ਪੰਜਾਬ ਤੋਂ ਬਿਨਾਂ ਕਿਸੇ ਹੋਰ ਦੇਸ਼ 'ਚ ਨਹੀਂ ਮਿਲਣੀਆਂ। ਤੇ ਆਹ ਪੁਰਾਣੀ ਤੂੜੀ ਛੱਡ ਲਈ ਸੀ, ਕਦੇ ਕੰਮ ਆ ਜਾਂਦੀ ਹੈ ਥੋੜ੍ਹੀ ਜਿਹੀ, ਭਿੱਜੀ ਜੀ ਆ ਇਹ, ਕਿਉਂਕਿ ਇੱਧਰੋਂ ਆਹ ਆਲੇ ਜੀ ਇਹਨਾਂ ਵਿੱਚ ਦੀ ਕਣੀਆਂ ਮੀਂਹ ਪੈ ਜਾਂਦਾ ਹੁੰਦਾ, ਤਾਂ ਕਰਕੇ ਹੁਣ ਪਹਿਲਾਂ ਰਜਾਈ 'ਚ ਵੜਿਆ ਪਿਆ ਸੀ ਉਦੋਂ ਦਾ ਕਿ ਸ਼ਾਇਦ ਭਾਈ ਸੂਰਜ ਹੋਰੇ ਕੱਲ੍ਹ ਦਿਖਾਈ ਦੇ ਗਏ ਸੀ, ਅੱਜ ਵੀ ਸੂਰਜ ਹੋਰੇ ਆ ਜਾਣ। ਅੱਜ ਮਿਸਤਰੀ ਆਇਆ ਨਹੀਂ ਸੀ ਤਾਂ ਫਿਰ ਟੂੜੇ 'ਚ ਗੇਜੜੜੇ ਤੇ ਅੱਜ ਅਸੀਂ ਗਿੱਜੜ ਜਿਹੇ ਹੋਏ ਪਏ ਸੀਗੇ। ਤੇ ਮਨਪ੍ਰੀਤ ਤੇ ਗੱਗੂ ਦਾ ਉੱਧਰ ਕੰਮ ਕਰੀ ਜਾਂਦੇ ਸੀਗੇ, ਸਪਰੇਅ ਵਾਲੇ ਢੋਲ ਦੇ ਮਸ਼ੀਨ ਜੀ ਕੱਸਣੀ ਸੀ ਹਲੇ, ਉੱਦਾਂ ਦੀ ਉਵੇਂ ਪਈ ਸੀਗੀ। ਤੇ ਫਿਰ ਅੱਜ ਮੈਂ ਕਿਹਾ ਲਾ ਦਈਏ ਡਿਊਟੀ ਹੁਣ, ਗਾਰਾ ਬਣਿਆ ਪਿਆ, ਗਾਰਾ ਬਣਿਆ ਪਿਆ। ਲਾ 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 ਲਾ। ਇਕੱਠੀ ਸਿੱਟ ਲਾ ਮੰਮੀ ਤੂੜੀ ਸਾਰੀ ਸਾਰੀ।
ਉੱਤੇ ਸਿੱਟ ਲੈ ਵਿਚਾਲੇ ਚ। ਹਾਂ, ਰੁੱਗੀ ਰੁੱਗੀ ਸਿੱਟ ਲਾ, ਭਾਵੇਂ ਉਹ ਵਗਾ ਲਾ, ਜਿਹੜੀ ਛੱਡਣੀ
ਗਾਰਾ ਹੱਥ ਧੋ ਦਿਆਂਗੇ ਇਹਨੂੰ ਨਾਲ ਦੀ ਨਾਲ ਹੀ।
ਆਈ ਨਹੀਂ।
ਹਾਂ, ਉਹ ਕਾਹਾ ਗੱਗੂ ਕੇ ਘਰੇ ਪਿਆ ਦੂਜਾ ਆਪਣਾ।
ਕੂੜੀ ਹੁੰਦੀ ਆ ਉਹ ਨਵੀਂ ਕਹੀ ਤੇ ਜ਼ੋਰ ਜ਼ੋਰ ਨਹੀਂ ਲੱਗਦਾ ਤੇ ਨਵੀਂ ਕਹੀ ਤੇ।
ਅੱਜ ਬਣਿਆ ਮੰਮੀ ਗਾਰਾ ਦਾ ਇਹ, ਕੱਲ ਦਾ ਭਿੱਜਿਆ ਹੋਇਆ।
ਸੱਤ ਲਾ ਦੇ ਦੁਬਾਰਾ ਸੱਤ ਆ ਜਾ, ਕਹਿੰਦੇ ਭਾਈ ਆਹ ਮੂੰਹ ਬਣ ਗਿਆ।
ਚੱਲ ਕੋਈ ਨਾ, ਫਿਰ ਕੰਮ ਹੀ ਆਇਆ ਭਿੱਜਿਆ ਹੋਇਆ। ਹਾਂ, ਕੱਲ ਦਾ ਮੌਸਮ ਜਿਹਾ ਬਣ ਗਿਆ ਸੀ, ਅੱਜ ਪੈਰ ਧਰਨ ਨੂੰ ਜੀ ਨਹੀਂ ਕਰਦਾ।
ਆ ਬਚ ਗਿਆ, ਘਰ ਚ ਪਾ ਲਾ ਹੁਣ
ਹੋ ਬਚਾ ਲਾ ਥੋੜੀ ਜਿਹੀ ਕਿ ਸਾਰੀ ਪਾਉਣੀ ਅੰਮੀ?
ਪਾ ਦੇ ਥੋੜੀ ਜਿਹੀ, ਤਾਂ ਕਿੰਨੀ ਪਾ।
ਦੇਖਾਂ ਹੀ ਹੋਊ।
ਨਹੀਂ, ਆ ਦੋ ਟੋਕਰੇ ਵੀ ਨਹੀਂ ਹੈਗੇ।
ਤਿੰਨ ਸਾਢੇ ਤਿੰਨ ਟੋਕਰੇ ਹੋਣਗੇ ਇਹ। ਆ ਦੋ ਟੋਕਰੇ ਤਾਂ ਕਿਉਂ ਨਹੀਂ ਮੰਮਾ।
ਆਹ ਘਾਹ ਵੀ ਦੇਖ।
ਵਾਹਿਗੁਰੂ ਵਾਹਿਗੁਰੂ।
ਸਤਨਾਮ।
ਹਉ ਭਲੇ। ਤੇ ਇੱਕ ਗੱਲ ਭਾਈ ਕਮੈਂਟ ਕਰਕੇ ਤੁਸੀਂ ਲਾਜ਼ਮੀ ਦੱਸਿਓ ਕਿ ਆ ਤੂੜੀ ਗਾਰੇ 'ਚ ਕਿਉਂ ਰਲਾਉਂਦੇ ਹੈਗੇ। ਤੇ ਲਗਭਗ ਸਾਰੇ ਵੀਰਾਂ ਨੂੰ ਪਤਾ ਹੀ ਹੋਊਗਾ ਵੈਸੇ ਤਾਂ।
ਪਾਣੀ ਪਾਵਾਂ?
ਹਾਂ ਮੰਮੀ, ਪਾਣੀ ਪਾਉਣਾ ਪਊਗਾ ਹੋਰ।
ਨਾ
ਹਾਂ, ਤੁਸੀਂ ਤਾਂ ਨਹੀਂ ਆਉਂਦੇ ਵਿੱਚ। ਹੋ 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 ਹੋ।
ਚੱਕ ਤੱਤਾ ਲੱਗਦਾ ਤੱਤਾ ਸਾਰਾ ਪੀਣਾ ਪੀ ਕੇ ਇਹ ਪੀਣਾ ਤਾਂ ਪਾਵਾਂ ਫਿਰ ਹੈ ਹੋਰ ਪਾਵਾਂ?
ਹੈਂ, ਤੱਤਾ ਪਾਣੀ ਆ। ਹੈਂ, ਇੱਕ ਵਾਰੀ ਬਾਹਰ ਜੀ ਦੇ ਦਾਂ ਇਹਨੂੰ, ਫੇਰ ਪਾਵਾਂਗੇ ਪਾਣੀ।
ਚੰਗਾ, ਹਾਂ ਜੀ ਕਰ ਲਾ।
A few moments later.
ਹਾਂ, ਫਿਰ ਛਤਰੀ ਦੀ ਬਾਈ ਜੀ।
ਪਊ ਪਾ ਲਾਉਣੀ ਪਊ ਹੁਣ, ਹੋਰ ਕੀ ਕਰੀਏ? ਪੁਰਾਣੇ ਲੀੜੇ ਪਾ ਕੇ ਆਈ ਆਂਗੀ, ਫੱਟੀ ਦਾ ਚੌੜਾ ਕਰੀ ਜਾਊ, ਢੇਰੀਆਂ ਲਾਈ ਜਾਣਗੇ।
ਹਾਂ, ਬਸ ਚਲੋ ਇਹ ਕਰ ਸਾਫ ਜਿਹਾ ਕਰੀ
ਹੋਰ ਬਹਿ ਜਾ।
ਬੈਠੀ। ਮੈਂ ਪੁੱਛਦੀ ਆ ਨਾ ਤੇ ਮੈਂ ਜਾ ਕੇ ਆਉਣੀ ਆ, ਭੈਣ ਨੂੰ ਲਾਂਭਾ ਦੀ ਆਪ ਦੋਂਦੀ ਉਹ ਖੜਦੀਆਂ ਨੇ ਉਹ।
ਅੱਜ ਮੈਂ ਬੈਠੀ ਰਹਣਾ, ਜੇ ਜਦੋਂ ਵਿਹਲੀ ਹੁੰਦੀ ਬੈਠੀ ਨਹੀਂ ਉਹਦੇ ਤੂੰ ਨਹੀਂ ਆਉਂਦੀ।
ਹੈ ਹਾਂ, ਟਾਈਮ ਹੀ ਮੇਰੇ ਕੋਲ ਅੱਜ ਸੀ, ਫਿਰ ਮੈਂ ਕੀ ਕਰਾਂ ਦੱਸ।
ਹੋਰ
ਹੁਣ ਪੱਕਦੀ ਨਹੀਂ, ਫਿਰ ਭੈਣ ਦਵਾ
ਚੱਕੋ
ਤੂੰ ਪੈਰ ਧੋ ਲਾ।
ਲਊ।
ਮੰਮੀ, ਬਣ ਗਿਆ, ਬਣ ਗਿਆ।
ਪੈਰ ਬਣ ਗਿਆ ਬਸ, ਪੈਰ ਧੋ ਲਾ ਬਾਈ, ਠੰਡ ਲੱਗ ਜੂ, ਬਾਹਲੀ ਠੰਡ ਆ ਜ਼ਿਆਦੇ। ਇੱਕ ਤਾਂ ਐ ਕਰੀਏ ਆਪਦੀ ਜਾਨ ਨੂੰ, ਸਾਰੇ ਜਾਨ ਨੂੰ ਤਾਂ ਐ ਕਰਿਆ ਕਰੀਏ।
ਹੋਰ
ਮੈਂ ਤੇ ਅੱਜ ਪੁੱਛਿਆ ਵੀ ਕਿੰਨਾ ਕੁ ਗਾਰਾ ਬਣਾਵਾਂ ਜਾਂ ਖਾਣੇ ਦੇ ਨੇ, ਕੌਣ ਬਣਾ ਲਿਆ ਐਡਾ।
ਵੱਧ ਲੱਗੂ ਕਹਿੰਦਾ ਕਰਦਾ।
ਓਹੋ।
ਉਹ ਬੱਲੇ, ਚੈੱਕ ਬਈ, ਤੇ ਲਾ ਲੀਆਂ ਮਿੱਤਰਾਂ ਨੇ ਬਾਂਸ ਵਾਲੀ ਪੌੜੀ ਤੇ ਸਾਰੇ ਪ੍ਰਬੰਧ ਹੋ ਗਏ ਆ ਤੇ ਮਨਪ੍ਰੀਤ ਤੇ ਗੱਗੂ ਨੂੰ ਮਾਰਦੇ ਆ ਆਵਾਜ਼, ਜੇ ਪਹੁੰਚਣਗੇ ਸੱਜਣ ਤੇ ਆਈ ਨਹੀਂ ਪਤਾ ਕਲਾ ਟੋਟਣ ਆਹੀ ਚੱਕੇ ਬੱਠਲ ਪਰ ਪਰ ਕੇ ਤੇ ਮਾਤਾ ਉਰੇ ਲਾਉਣਗੇ ਉੱਤੇ ਪੋਚੇ ਤੇ ਆਪਾਂ ਬੱਠਲ ਚੱਕਿਆ, ਕੋਠੇ ਧਰਿਆ ਤੇ ਪੋਚਾ ਲਾਇਆ ਤੇ ਕੰਮ ਬਣਾਇਆ। ਉਹ ਬੱਲੇ ਬੱਲੇ ਬੱਲੇ, ਤੇ ਛਾਤੜੇ ਦੀ ਛੱਤ ਦਾ ਮਾਹੌਲ ਇਹੋ ਜਿਹਾ ਹੋਇਆ ਪਿਆ। ਤੇ ਖੈਰ ਪਹਿਲਾਂ ਤਾਰ ਨੂੰ ਪਾਸੇ ਕਰੀਏ ਤੇ ਅਗਲਾ ਕੰਮ ਘਰ ਬਾਅਦ ਚ, ਪਹਿਲਾਂ ਸੇਫਟੀ ਜ਼ਰੂਰੀ ਹੈ। ਤੇਰੇ ਵੀਰੋ, ਤੁਸੀਂ ਕਿਵੇਂ ਬੰਨੇ ਬੈਠੇ ਹੋ? ਕਰਦੇ ਆ ਇਹਦੀ ਸਾਫ ਸਫਾਈ ਤੇ ਫਿਰ ਪੋਚੇ ਲਾਉਣ ਤੋਂ ਬਾਅਦ ਅਗਲਾ ਮਾਹੌਲ ਦਿਖਾਉਣੇ ਆ। ਮੰਮੀ, ਝਾੜੂ ਫੜਾਇਓ। ਮੰਮੀ, ਫੋੜਾ ਫੜਾਇਓ, ਫੋੜਾ।
ਤੇ ਵੱਧ ਲਾਵਾਂਗੇ ਮਿੱਟੀ।
ਆਓ ਜੀ ਮੈਡਮ ਜੀ, ਧਿਆਨ ਨਾਲ।
ਹਾਏ ਹਾਏ। ਤੇ ਉਹ
ਪਾਸੇ ਤਾਂ ਆਹ ਥੋੜਾ ਜਿਹਾ ਸੀਗਾ ਸਾਫ ਸਫਾਈ ਹੋ ਜੂ ਨਾਲੇ ਉਹ।
ਪਾਸੇ ਤੇ ਉਹ ਚੋਣ ਲੱਗ ਜਾਂਦਾ ਚਾਰ ਚਫੇਰਾ।
ਠੀਕ ਹੈ ਜੀ।
ਉਹਦਾ ਬਾਅਦ ਸੱਦ ਲਾ ਤੂੰ ਜਵਾਕਾਂ ਨੂੰ ਹੁਣ।
ਉਹ ਉਧਰ ਫਿਰਦੇ ਆ, ਕਹਿੰਦੇ ਆਉਣੇ ਆ।
ਭਾਈ ਫੁੱਲ ਮਾਰ ਕੇ ਮੈਂ ਤਾਂ
ਸਾਫ ਜਿਹਾ ਹੋ ਜੂ, ਮੈਂ ਕਿਹਾ ਖਿੱਚ ਦਿੰਨੇ ਆ ਮਾੜਾ ਮਾੜਾ ਮੰਮੀ।
ਫੁੱਲ ਫੁੱਲ ਖਿੱਚਦੇ ਚੱਲ, ਬਾਹ ਨਾ ਖਿੱਚ ਤੂੰ ਤਾਂ ਬਾਹ।
ਤਿਆਰੀ ਆ ਮਾਈ?
ਜਮਾ ਤਿਆਰੀ ਆ, ਲਿਆਓ ਕਰਾ ਜਲਦੀ ਆਉਣ ਦੇ।
ਲਿਆਵਾਂ ਫਿਰ? ਚਲੋ ਜੀ, ਸਤਨਾਮ।
ਖਿੱਚ ਕੇ ਪਾ ਲਿਆ ਕਰ ਛਿੱਪੀ ਦੀ ਬਸ ਬਸ।
ਠੀਕ ਆ ਜੀ, ਬਹੁਤ ਆ ਇੰਨਾ ਕੁ ਤਾਂ।
ਵਾਧੂ। ਮੁਝੇ ਆਪਣੇ ਕੋਠੇ ਤੇ ਵੀ ਲਾਉਣ ਵਾਲੀ ਆ ਪਰਾਂ
ਲਾ ਦਿਆਂਗੇ, ਲਾ ਦਿਆਂਗੇ। ਹੋ ਬੱਲੇ,
ਫੱਗਣ ਚ ਲਾਵਾਂਗੇ ਜੇਠ ਚ ਥੋੜੀ ਪਾਈ।
ਜੈਕ ਵੀ ਹੋ ਗਈ ਬੋਣੀ। ਸਤਨਾਮ ਸ਼੍ਰੀ ਵਾਹਿਗੁਰੂ।
ਉੱਤੇ ਆਵੇਗਾ।
ਹਾਂ, ਲਿਆਉਣਾ ਬਸ ਮੈਂ।
ਆਈ ਨੂੰ ਕਹਿੰਦੀ ਆ ਮੁੰਡੇ ਨੂੰ ਉੱਤੇ ਖੜੇਗਾ। ਗੱਗੂ ਤਾਂ ਫੋਨ ਕਰ ਦੂੰਗਾ ਖੜਾ।
ਤਾਂ ਵਗ ਜਾ ਯਾਰ ਤੂੰ ਛੱਤ ਤੇ।
ਇਹ ਥੱਲੇ ਫੜਾਈ ਜਾਣਗੇ, ਆਪਾਂ ਤਾਂ ਫੜੀ ਜਾਵਾਂਗੇ ਦਵਾ ਦਾ ਗੱਗੂ ਨੂੰ ਕਹਿ।
ਉਹਨੇ ਗੱਗੂ ਆ ਗਿਆ ਤਾਂ ਠੀਕ ਆ, ਨਹੀਂ ਮੈਂ ਇਕੱਲੇ ਹੀ ਫੜਾ ਦੂੰਗਾ।
ਪੱਲੇ ਨੂੰ ਤਾਂ ਚਿਰ ਲੱਗ ਜੂਗਾ ਵੇ।
ਸਵੇਰੇ ਪਰਸੋਂ ਲੱਗ ਜਾਂਦੀ, ਪਤਾ ਨਹੀਂ ਕਹਿੰਦੀ ਵੀ ਹੋਈ। ਉਹ ਯਾਰ ਇਹ ਖਰਾਬ ਹੋ ਜਾਂਦੀ ਹੁਣ, ਗਿੱਲੀ ਤਾਂ ਹੋਈ ਪਈ ਸੀਗੀ।
ਅੱਜ ਕੀ ਆ? ਲੈ ਇਹ ਕੀ ਕਰਨੀ ਹੋ ਜੂ ਇਹ।
ਅੱਧਾ ਘੰਟਾ ਨਹੀਂ ਲੱਗਣਾ ਸਾਰਾ। ਲੈ ਫੜ, ਫੜਿਆ ਕਰ ਤੂੰ।
ਪੂਰਾ ਨਹੀਂ ਸਿੱਟੀ ਬਾਹ ਪਰਾਂ ਨਾ ਕਰੀ।
ਹੂ ਆ ਗਿਆ ਓਏ, ਆ ਗਿਆ। ਹਾਂ, ਬੱਠਲ ਲਿਆਣਾ, ਪਰਨਾ ਬੰਨਣਾ, ਪਰਨਾ ਬੰਨ ਨਾ ਕਿਵੇਂ ਇਹ ਹਲਾ ਦੇ ਕੋਟ ਕੂਟ ਜਿਹਦਾ ਗਰਮੀ ਆਜੂ ਦੋ ਮਿੰਟਾਂ 'ਚ। ਭਾਈ ਸਾਹਿਬ ਸ਼੍ਰੀ ਗੱਗੂ ਸਿੰਘ ਜੀ ਹੋਰੇ ਆਪ ਬੁਲਾ ਲਿਆ ਫੋਨ ਟੈਲੀਫੋਨ ਕਰਕੇ। ਚੱਕ ਲੈ, ਚੱਕ ਲੈ, ਕੋਈ ਨਾ, ਹੌਲੀ ਆ, ਦਸ ਕਿਲੋ ਭਾਰ ਇਹਦੇ। ਇਹ ਮਾਰੀ ਥਾਪੀ ਕਰਤਾ ਛੱਡ ਕੇ ਚੱਲਿਆ ਨਾਟ ਗਿਆ ਰੇੜ ਤੇ।
ਓਏ ਤੂੰ ਸਿੱਧਾ ਲਾਇਆ ਕਰ।
ਬੱਠਲ ਨਾ ਕਿਤੇ ਪੌੜੀ ਦੇ ਥੱਲੇ ਪਿਆ ਉਹਦੇ ਉੱਤੇ ਹੋਵੇ।
ਐ ਬੱਲੇ, ਇਹ ਡੂੜਾ ਅੰਕ ਲੈ ਕੇ ਮੁੜੂਗਾ ਹੁਣ। ਡੂੜਾ ਅੰਕ ਤਾਂ ਪਰ ਮੈਂ ਲਿਆਇਆ ਗੱਗੂ, ਇਹ ਤਾਂ ਤੇਰਾ ਇੱਕ ਨੰਬਰ ਹੀ ਗਿਣਿਆ ਜਾਊ ਹੁਣ ਤਾਂ। ਹਾਂ, ਪਹਿਲਾ ਬੱਠਲ ਮੇਰਾ ਸੀ ਬੋਣੀ। ਦੋਨੇ ਬੱਠਲ ਚੱਕ ਲਈ, ਦੋਨੇ ਬੱਠਲ ਆ ਗਿਆ ਮੈਂ। ਆਇਆ
ਜਾਂ ਗੱਦੇ ਨੇ ਬੜੀ ਕੀਤੀ ਨਾ ਗੱਡੀ।
ਮੋੜਿਆ ਮੋੜਿਆ ਮੋੜਿਆ, ਜਿੱਤ ਲਿਆ ਮੋਰਚਾ। ਹੁਣ ਕੀ ਰਹਿ ਗਿਆ ਗੱਗੂ?
ਤੇਰੇ ਗੱਦੇ ਨੇ ਬੜੀ ਕੀਤੀ ਨਾ ਗੱਡੀ ਤੇਰੇ।
ਮਾਲ ਭਾਈ ਜਿੰਨਾ ਬਣਿਆ ਸੀ ਸਾਰਾ ਲਾਤਾ ਤੇ ਹੂੰਜ ਕੂੰਜ ਕੇ ਦੁਬਾਰੇ ਥੋੜਾ ਜਿਹਾ ਹੋਰ ਬਣਾਤਾ। ਲਈ ਭਰ ਕੇ ਇੱਕ ਮੈਂ ਦੇਖ ਕੇ ਆਵਾਂ ਉੱਤੇ ਮਾਲ।
ਕਹਿੰਦਾ ਦਾਦਾ ਕਹਿੰਦਾ
ਪਰਲੇ ਪਰਲੇ, ਸ਼ਾਬਾਸ਼। ਤੇ ਇੱਕ ਪੂਰ ਮਾਲ ਮੁਕਾ ਕੇ ਸਾਰਾ ਤੇ ਆ ਹੂੰਜ ਕੂੰਜੀ ਦੁਬਾਰੇ ਇਕੱਠੀ ਕਰਕੇ ਤੇ ਫਿਰ ਬਣਾ ਲਿਆ। ਤੇ ਗੱਗੂ ਨੇ ਇੱਕ ਮੁੱਛ ਨੂੰ ਰੰਗ ਚੜ ਰਿਹਾ ਹੈਗਾ ਮਿੱਟੀ ਦਾ, ਤੇ ਤੁਹਾਨੂੰ ਨੇੜੇ ਤੋਂ ਦਿਖਾਉਣੇ ਹੈਗੇ। ਪਾਣੀ ਪਾ ਲਿਆ ਕਰ ਥੱਲੇ ਥੋੜਾ ਜਿਹਾ। ਬੱਠਲ ਹੈਗਾ ਉੱਤੇ ਖਾਲੀ ਹੈ?
ਉਹ ਨਹੀਂ ਹੈਗਾ ਉਹ ਬਾਕੀ।
ਹੈ ਕੋ ਵਾਧੂ ਪਿਆ ਬੱਠਲ, ਪੰਜ ਛੇ ਬੱਠਲ। ਨਾ ਯਾਰ ਗੱਗੂ, ਸਿਆਲ ਦੀ ਰੁੱਤ ਹੈਗੀ, ਕੱਪੜੇ ਤਾਂ ਪਹਿਲਾਂ ਨਹੀਂ ਸੁੱਕਦੇਗੇ। ਉਹ ਹਾਂ ਵੀ ਨੌਜਵਾਨ, ਤੇ ਆ ਸਾਡੇ ਚੋਬਰ ਨੇ ਵੀ ਭਾਈ ਮਾਤਾ ਨਾਲ ਰਲ ਮਿਲ ਕੇ ਭਾਈ ਹੈਲਪ ਕਰਾਈ ਤੇ ਗੱਗੂ ਨੂੰ ਉੱਤੇ ਚੜਾਤਾ ਸੀਗਾ ਦੋਨੇ। ਗੱਗੂ ਬੱਠਲ ਫੜਾਈ ਗਿਆ ਤੇ ਮਨਪ੍ਰੀਤ ਵੀ ਨਾਲ ਮਿੱਟੀ ਲਵਾਈ ਗਿਆ। ਦੇਖਾਂ ਹੱਥ, ਵੈਰੀ ਗੁੱਡ। ਤੇ ਵੈਰੀ ਗੁੱਡ ਦੀ ਲਾਲਟੇਨ ਮਾਹੌਲ ਨੰਬਰ ਇੱਕ ਹੋ ਗਿਆ ਨਾ ਮੰਮੀ?
ਬਸ ਜਿੱਤ ਲਿਆ ਮੋਰਚਾ ਹੁਣ ਤਾਂ।
ਲੈ ਫੜ ਲੈ ਥੋਂ, ਫੜ ਲੈ
ਹਾਂ ਲੈ
ਲੈ ਭਾਗ ਤੇਰੇ ਲੈ।
ਆ ਜਾ ਆ ਜਾ, ਪੌੜੀ ਨਾ ਤੋੜਦੀ ਯਾਰ ਤੂੰ,
ਓਏ ਕਰ ਜਾ ਤੂੰ ਬਾਹਰ ਹੋਇਆ ਯਾਰ, ਆਈ ਤੂੰ ਹੱਥ ਮਨ ਸੱਟ ਕੇ
ਪੌੜੀ ਟੁੱਟ ਜੂ ਯਾਰ। ਕਿੱਧਰ ਆ ਗਿਆ ਯਾਰ ਤੂੰ ਯਾਰ?
ਦੇਖੀ ਉਹ ਫੜੀ ਓਏ ਬਸ ਫੜ ਲੈ, ਪੌੜੀ ਜਾਂਦੀ ਆ।
ਫੜ ਲੈ ਬੱਠਲ, ਫੜ ਲੈ। ਪੌੜੀ ਦਾ ਲਾਂਭਾ ਐ ਨਹੀਂ ਕਹਿੰਦੀ ਮੰਮੀ ਵੀ ਸੱਟ ਵੱਜੂਗੀ।
ਆ ਲੈ
ਲਿਆ ਲੈ ਫੜ
ਲਿਆ।
ਚੈੱਕ ਸੂਰ ਦਾ। ਉਹ ਬਾਈ ਬਰੇਤੀ ਲੈ ਲਓ, ਬਰੇਤੀ ਲੈ ਲਓ, ਬਰੇਤੀ। ਥੋੜੀ ਬਰੇਤੀ ਮੋੜਨ ਆ ਗਿਆ ਯਾਰ ਮੈਂ।
ਠੀਕ ਹੈ ਜੀ, ਧੰਨਵਾਦ, ਧੰਨਵਾਦ ਜੀ, ਧੰਨਵਾਦ।
ਹੈ
ਲਿਜਾਣੀ ਵੀ ਆ ਤੇ ਮੋੜਨੀ ਵੀ ਆ।
ਉਹ ਜਿਹੜੀ ਘਰੇ ਪਈ ਆ ਬਰੇਤੀ, ਮਿਸਤਰੀ ਕਹਿੰਦਾ ਇਹਨੂੰ ਕੀ ਹੋਇਆ, ਇੱਕ ਨੰਬਰ ਆ। ਫਿਰ ਅਸੀਂ ਉਹ ਰਲਾ ਰਲਾ ਕੇ ਲਾਈ ਗਏ ਤਾਂ ਸਾਡਾ ਸਰ ਗਿਆ। ਘਰੇ ਮੈਂ ਕਿਹਾ ਰੁਲੀ ਜਾਊ, ਫੇਰ ਲੈ ਜਾਂਗੇ ਘਰ ਦੇ ਬਾਹਰ ਕੋਲੇ।
ਜਿਹੜੀ ਉਹ ਨਾਲੀ,
ਤੇ ਆਹ ਤੇਰਾ ਡੂਢ ਗੱਟਾ ਬਚਿਆ ਸੀ ਅੱਧਾ ਰੱਖ ਲਿਆ ਤੇਰਾ, ਇੱਕ ਮੈਂ ਕਿਹਾ ਮੋੜਿਆ ਆਉਂਦੇ ਆ।
ਉਹ ਨਾਲੀ ਵਾਲੀ ਹੋਊਗੀ ਉਹ।
ਲੋਟ ਹਾਂ ਨਾਲੀ ਵਾਲੀ ਆ, ਠੀਕ ਆ। ਉਹ ਬਰੀਕ ਵਾਧਾ ਥੋੜੀ ਉਹਦਾ ਠੀਕ ਹੈਗੀ।
ਕੋਈ ਬਾਤ ਨਹੀਂ।
ਉਹ ਦੇਖ, ਉਹ ਦੇਖੀ।
ਨਾ ਨਾ, ਗਿਆਰਾਂ ਸਾਲਾਂ ਦਾ ਐਕਸਪੀਰੀਅੰਸ ਆ।
ਅੱਛਾ ਕਿ ਗੱਟੇ ਚੱਕਣ ਦਾ।
ਹੋਰ
ਹਾਂ
ਚੱਕਣ ਦਾ ਵੀ ਚੁਕਾਉਣ ਤੋਲ ਕੇ ਰੋਟੀ ਲੇਟ ਚੱਕ ਦੇ।
ਇਹ ਤੋਲ ਗਏ ਹੁਣ ਇਹਨੂੰ ਠੰਡਾ ਕਰੀਏ। ਠੀਕ ਹੈ, ਇੱਥੇ ਲਾਂਗੇ।
ਬਸ ਚੱਕਦੇ ਲਿਫਟ। ਉਹ ਬੱਲੇ ਹੈ। ਹਾਂ ਹਾਂ, ਮਾੜੀ ਜਿਹੀ ਬੇਟੀ ਹੋਈ ਆ।
ਲਾਹੀ ਫਿਰ ਲਾਹੀ ਨਾ ਓਏ ਲਾ ਤੈਨੂੰ ਮੈਂ ਤੋਰੀ ਦੇਵਾਂ ਦੋ ਮਿੰਟ ਖੜ ਜਾ।
ਬਸ ਆਹ ਲਿਫਟ ਚੱਕ ਦਈਏ ਅਸੀਂ।
ਸਾਰੇ ਜਣੇ ਬੰਦੀ ਖਿੱਚ ਲਾਂਗੇ, ਚਲੋ ਸਾਰੇ ਵੀਡੀਓ ਬਣਾਵਾਂਗੇ ਤੁਹਾਡੀ।
ਹੋਰ
ਓਏ ਇਹ ਤਾਂ ਚੱਲਦਾ ਸਾਰਾ ਦਿਨ ਚੱਲਦਾ।
ਓਏ ਇਹਦੀ ਬਣਾਉਂਦੇ ਨਹੀਂ ਛੋਟੀ ਬਣਾਉਂਦੇ
ਕੀ
ਖਿੱਚ ਲੈਣੇ ਮਾੜੀ ਜਿਹੀ।
ਠੀਕ ਹੈਗੇ ਗੰਨਾ ਜੋਰਾ
ਠੀਕ ਆ ਬੰਦੇ, ਠੀਕ ਆ ਬੰਦੇ, ਠੀਕ ਆ।
ਹੈ।
ਮੈਂ ਕਿਹਾ
ਆਏ ਸਭ ਤੇ ਇੱਕ ਗੱਡੀ ਹੋ ਲਾਤੀ ਕਾ ਲਾਤੀ ਕਿ ਨਹੀਂ, ਦੋ ਗੱਡੀਆਂ ਲਾ ਤੀਆਂ।
ਹਾਂ, ਦੋ ਗੱਡੀਆਂ ਲਾਤੀਆਂ। ਪੈਸੇ ਇਹਨਾਂ ਤੋਂ ਲੈ ਲਿਓ, ਗੱਡੀ ਲਾਹੀ ਦੇ।
ਕੋਈ ਨੀ ਕੋਈ ਨੀ, ਇਹ ਨੀ ਬਾਤ ਆ, ਦੋ ਗੱਡੀਆਂ ਲਾ ਤੀਆਂ ਮੈਂ ਕਿਹਾ, ਇੱਕ ਉਹ ਗੱਡੀ ਲਾਤੀ, ਕਾ ਗੱਡੀ ਲਾਤੀ,
ਚੰਗਾ, ਪੈਸੇ ਲੈ ਕੇ ਆਣੇ ਆ, ਗੱਡੀ ਲਾਹੀ ਦੇ। ਹਾਂ, ਸਹੀ ਗੱਲ ਆ।
ਗੱਡੀ ਲਾ ਜਾ ਹੁਣ ਤੇ।
ਮੌਜ ਨਾਲ
ਲੈਫਟ ਡਿੱਗ ਪਈ ਬਾਈ ਓਏ।
ਚੱਲ ਵੀ ਸੱਜਣਾ,
ਰੇਤੀ ਲਾਉਣ ਦੇ ਮੁੰਡਾ ਸਨਮਾਨ ਕਰੋ, ਇੱਕ ਬਿਸਕਟ ਦਾ ਪੈਕਟ ਦਿਓ। ਹੋਰ
ਚੱਕ ਤੈਨੂੰ ਨਾਮ ਚ
ਹੋਰ ਆ ਜਾ ਬਾਈ ਓਏ, ਸਨਮਾਨ ਕਰਕੇ ਤੈਨੂੰ।
ਫੜਾ ਯਾਰ ਬਾਈ ਨੂੰ ਚਾਹ ਨਾਲ।
ਚਾਹ ਦਾ ਬਿਸਕਟ ਵੀ ਦਾ।
ਹਾਂ, ਖਾਓ ਜੀ, ਖਾਓ ਜੀ, ਖਾਓ ਜੀ। ਓਹੋ, ਖਾਲੀ ਜੇਬਾਂ ਭਰੀਆਂ ਨੇ ਤੂੜੀ ਨਾਲ ਨੀ। ਕੀ ਗੁੜ ਖਵਾਉਣੇ ਅੰਮੀ?
ਗੁੜ ਗੁੜ ਪਾ ਲਾ ਦੇ ਇਹਨੂੰ ਕੱਟਣ ਨੂੰ।
ਖਾ ਲਾ, ਖਾ ਲਾ, ਖਾ ਲਾ, ਖਾ ਲਾ।
ਚੱਕ ਹਜੇ ਬਾਹਰ ਲਿਆਊ। ਖਾ।
ਖਾ ਗਈ, ਖਾ ਗਈ, ਖਾ ਗਈ, ਖਾ ਗਈ।
ਬਾਈ ਭੈੜੀ ਆ ਗਈ। ਲੱਗ ਮੱਖੀਆਂ ਲੱਗਣਗੀਆਂ ਕਹੀਂ ਨਹੀਂ ਤਾਂ ਮੱਖੀਆਂ। ਚੱਕ।
ਤੇ ਦਿਨ ਦਾ ਮਾਹੌਲ ਭਾਈ ਇਹ ਜਿਹਾ, ਸਾਢੇ ਤਿੰਨ ਵੱਜ ਗਏ ਤੇ ਐਂ ਲੱਗਦਾ ਹੁਣੇ ਹੁਣੇ ਜਿਵੇਂ ਦਿਨ ਚੜਿਆ ਹੁੰਦਾ। ਖਾਲਾ ਖਾਲਾ, ਤੇਰੀ ਫੋਟੋ ਨਹੀਂ ਲਾਉਂਦਾ, ਉਹੀ ਅੱਖਾਂ ਜਿਹੀਆਂ ਕੱਢਦੀ ਰਹਿੰਦੀ ਮੇਰੇ ਬੰਨੀ। ਤੇ ਮੈਂ ਤੈਨੂੰ ਆਖਿਆ ਨਹੀਂ ਲਾਉਂਦਾ ਤੇਰੀ ਫੋਟੋ। ਸੂਰਜ ਕੱਲ ਦਿਖਾਈ ਦੇ ਗਿਆ ਸੀ ਥੋੜੀ ਜਿਹੀ, ਤੇ ਅੱਜ ਤਾਂ ਜਮੇ ਰਾਮ ਨਾਮ ਸੱਤ ਹੀ ਆ। ਤੇ ਧੁੰਦ ਸੀਗੀ ਸਵੇਰੇ, ਧੁੰਦ ਵਾਲਾ ਮਾਹੌਲ ਸੀ ਤੇ ਪਰ ਟਾਈਮ ਨਾਲ ਚਲੀ ਗਈ ਸੀ ਧੁੰਦ। ਤੇ ਆਹ ਬਣ ਗਈ ਗੱਲ।
ਮਿੱਟੀ ਲੱਗੀ ਦੀ। ਤੇ ਹੁਣ ਕਈ ਵੀਰ ਵਿੱਚ ਇੱਕ ਦੋ ਭਾਈ ਇਹੋ ਜਿਹੇ ਵੀ ਹੋਣਗੇ ਜਿਹੜੇ ਕਹਿਣਗੇ ਭਾਈ ਪੱਕਾ ਕਰ ਦਿਓ, ਕਿਉਂ ਮਿੱਟੀ ਨਾਲ ਮੱਥਾ ਮਾਰਿਆਗਾ। ਤੇ ਗੱਲ ਫਿਰ ਉੱਥੇ ਆ ਜਾਂਦੀ ਆ। ਤੇ ਜਦੋਂ ਪਰਮਾਤਮਾ ਨੇ ਬਾਂਹ ਫੜੀ ਚਾਹਿਆ ਤਾਂ ਬਈ ਇਹਨੂੰ ਪੱਕਾ ਵੀ ਕਰ ਦਿਆਂਗੇ ਲਾਜ਼ਮੀ। ਤੇ ਖੈਰ ਮੱਝਾਂ ਨੂੰ ਨੀਰਾ ਚਾਰਾ ਰਲਾਇਆ ਤੇ ਬੇੜਾ ਹੁਣ ਨਹਾਉਣ ਧੋਣ ਦਾ ਆਇਆ ਤੇ ਕਿਹੜਾ ਗੱਗੂ ਕੋਲੇ ਮਾਰ ਕੇ ਆਉਣਾ। ਗੱਗੂ ਤਰਾਈ ਕਰੀ ਜਾਂਦਾ, ਢੋਲ ਚਲਾ ਲਿਆ ਉੱਧਰ। ਤੇ ਗੱਗੂ ਮੱਲ ਦੀ ਸੁਣ ਕੇ ਆਉਣੇ ਇੱਕ ਅੱਧੀ ਗੱਲ। ਬੱਲੇ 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 ਬੱਲੇ, ਹੈਲੋ ਹੈਲੋ। ਦੋ ਤਿੰਨ ਦਿਨਾਂ ਬਾਅਦ ਇੱਧਰ ਟੱਪਦੇ ਹੋਏ ਆਲੇ ਵਿੱਚੋਂ ਦੀ। ਓ ਸ਼ਾਬਾਸ਼। ਹੈਲੋ, ਕੋਈ ਹੈ ਇੱਥੇ? ਆਓ ਮੱਲ, ਕਿਵੇਂ ਆ?
ਆ ਪ੍ਰੈਸ਼ਰ ਬਣਾਉਣ ਹਟ ਜਾਂਦਾ ਯਾਰ।
ਨਾ ਕੇ ਹਟਿਆ, ਭੇਜ ਦੇਣਾ ਗਾ, ਕਹਿ ਦੇਣਾ ਉਹਨੂੰ ਕੋਈ ਨਾ ਆਉਂਦਾ। ਹੂੰ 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 ਉਹ ਬੱਲੇ ਬੱਲੇ ਬੱਲੇ, ਛਾਲ ਹੀ ਲਾਤੀ ਸੀ। ਆ ਕੀ ਪਿਆ ਕੱਟੇ ਜੋ ਓਏ? ਕੀ ਆ ਇਹ ਹੌਲਾ ਆ? ਲਓ ਬਈ ਗੱਗੂ ਮੱਲ ਨੇ ਕੱਢ ਰੱਖੀ ਆ ਧੁੱਕੀ ਇਧਰੋਂ ਪਾਣੀ ਛਿੜਕਣ ਵਾਲੀ ਅੱਜ। ਓ ਹੋ ਹੋ, ਆ ਟੋਈ ਪਈ ਆਗੇ, ਤੂੰ ਥੱਲੇ ਚੱਲ। ਹਾਂ ਮੱਲ, ਘੈਂਟਾ ਮੋਲ, ਠੰਡ ਲੱਗਦੀ ਹੋਊਗੀ ਨਾ ਓਏ।
ਬਾਹਰ ਹੋਰ ਆ ਪਹਿਲਾਂ ਕਮਰਾ ਤਰਾਈ ਕਰਕੇ ਤੇ ਠੰਡ ਲੱਗੀ ਉਹ ਚ।
ਇੱਧਰ ਦੀ ਆਉਣਾ ਇੱਕ ਮਿੰਟ। ਓ ਬੱਲੇ ਚਾਚਾ, ਕਮਾਂ ਚਾਚਾ?
ਪੂਰਾ
ਓ ਸ੍ਰੀ ਅਕਾਲ। ਕਈ ਦਿਨਾਂ ਬਾਅਦ, ਕਈ ਦਿਨ ਕਿਹੜੇ, ਦੋ ਤਿੰਨ ਦਿਨਾਂ ਬਾਅਦ
ਦੇਖੇ ਦੇ ਵਿੱਚ ਤੇਲ ਉਹ ਉਹ ਫਿੱਟਾ ਲਾਲੀ ਕੋਈ ਨਹੀਂ ਤਾਂ ਹੈ ਪਹਿਲਾਂ ਹੁਣ ਹੁਣ ਆ ਕੇ ਲੋਟ ਕਰਦਾ
ਹੈਂ ਗਾੜਾ ਜਿਹਾ ਹੋ ਰਿਹਾ, ਤੇਲ ਪਾਉਣ ਵਾਲਾ ਥੋੜਾ ਜਿਹਾ,
ਆਇਆ ਹੀ ਮੈਂ
ਥੋੜਾ ਹੈਗਾ, ਥੋੜਾ ਹੈਗਾ। ਤੇ ਆ ਮਸ਼ੀਨ ਕਰਤੀ ਫਿੱਟ ਬਾਈ ਬਦਲ ਕੇ, ਦੋ ਤਿੰਨ ਦਿਨਾਂ ਦੀ ਚੱਕੀ ਫਿਰਦਾ ਸੀਗਾ ਮਨਪ੍ਰੀਤ, ਨਟ ਪੇਚ ਓਕੇ ਰਿਪੋਰਟ ਬਣਾਤੀ। ਤੇ ਗੱਗੂ ਨੇ ਫਿਰ ਤਰਾਈ ਕਰਨੀ ਸੀਗੀ, ਤੇ ਹੁਣ ਢੋਲ ਹੋਰੇ ਲਗਾਤਾਰ ਚੱਲਿਆ ਕਰਨਗੇ। ਤੇ ਮਿਸਤਰੀ ਨੂੰ ਕਹਿਦਾ ਦੋ ਕੁ ਦਿਨ ਭਾਈ ਤੂੰ ਤੇ ਦਮ ਲੈ ਲਾ। ਪਾਉਣਾ ਹੈ ਚਾਹੇ ਪਾਉਣਾ ਹਾ
ਆ ਦਿੰਦੇ ਆ
ਲਿਆਓ।
ਉਹ ਨਹੀਂ ਕਰਿਆ ਨਾ ਇਹ।
ਆਦਾ ਟੱਕਣ ਜਾ।
ਚੈੱਕ ਬਾਈ, ਤੇ ਤੇਲੋ ਤੇਲ ਕਰਤਾ ਕੰਮ ਤੇ ਗੱਗੂ ਦਾ ਆਸ਼ਾ ਤੇ ਰਿਸ਼ਤੇਦਾਰੀ ਸੀਗਾ ਉੱਥੋਂ ਭਾਈ ਲੈ ਜਾਂਦਾ ਸੀ, ਤਿੰਨ ਚਾਰ ਦਿਨ ਹੋ ਗਏ ਤੇ ਨਾ ਵਾਧਵਾਈ ਕਰਨ ਵਾਲੀ ਆ। ਤਕੜੀ ਮਾਸੀ ਆਪ, ਸੌ ਸ੍ਰੀ ਅਕਾਲ ਜੀ। ਉਹ ਬੱਲੇ ਬੱਲੇ ਬੱਲੇ। ਕੁੱਤੇ ਦਾ ਘਰ, ਡੌਗੀ ਦਾ ਘਰ ਤੇ ਇੱਧਰ ਆ ਗੱਗੂ ਦਾ ਘਰ। ਤੇ ਕਹਿੰਦੇ ਨੌਜਵਾਨ ਰੜਕਾਂ ਕੱਢ ਦੂੰਗਾ, ਕਹਿੰਦੇ ਬਸ ਥੋੜੇ ਜਿਹੇ ਦਿਨ ਲੱਗਣਗੇ। ਕਿੱਦਾਂ ਕਹਿੰਦਾ ਮਿਸਤਰੀ ਨੂੰ ਆਉਣ ਨੂੰ?
ਪਰਸੋਂ।
ਪਰਸੋਂ। ਚੱਕਾ ਤੇਰੀ ਕਰਤੀ ਸਾਰੀ, ਆ ਰਹਿ ਗਈ ਇਧਰ ਬਰੇਤੀ ਜੀ।
ਚੱਕ ਵੀ ਇਹਦਾ ਪਈ ਲੈਣ ਦੇ।
ਹਾਂ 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 ਹਾਂ। ਗੱਗੂ ਦੇ ਘਰ ਦਾ ਤਿੰਨ ਸੌ ਸੱਠ ਵਿਊ, ਤਿੰਨ ਸੌ ਸੱਠ ਡਿਗਰੀ ਦੇ ਇੱਕ ਘੇਰਾ ਘਮਾਈਏ ਤਾਂ ਆਏ ਆ ਨੌਜਵਾਨ ਦਾ ਘਰ ਕਹਿੰਦੇ। ਤੇ ਉੱਤੋਂ ਹਜੇ ਓਪਨ ਹੀ ਪਿਆ ਕੰਮ। ਕੋਟ ਕੋਟੀ ਪਾ ਲਿਆ, ਕੋਈ ਠੰਡ ਲੱਗਣ ਲੱਗ ਜਾਂਦੀ ਤੇ ਇਹੋ ਜਿਹਾ ਕੰਮ ਕਰਨ ਵੇਲੇ।
ਕੋਈ ਨਹੀਂ, ਬਸ ਚੱਲਦਾ ਮੇਰਾ ਕੰਮ।
ਇਹ ਤਾਂ ਹੁਣ ਤਾਂ ਏਸੀ ਵਰਗਾ ਕੰਮ ਹੋ ਜੂ, ਇੱਕ ਠੰਡ ਹੋਈ ਪਹਿਲਾਂ ਹੈਗੀ ਆ।
ਐਂ ਕੱਢ ਲਾ ਦੀ
ਇਹ ਇਹ ਸੱਚੀ ਦੰਦ ਕੜਿੱਕਾ ਵੱਜਣ ਲੱਗ ਜੂ ਤੋਂ ਬਾਅਦ ਚ।
ਬਾਈ ਦਾ ਬਾਈ ਆ ਮੈਂ ਇੱਕੀ ਕਰਕੇ ਡਹਿ ਜੀ ਤੇ ਪਾ ਲੱਗੀ ਜਾਂਦਾ ਜੀ।
ਹਾਂ, ਤੇ ਉਹ ਵਾਲੇ ਥਣੀ ਦੀ ਚੋਬਰ ਇਧਰੋਂ ਲੰਘ ਕੇ ਆਉਂਦੇ ਹੁੰਦੇ ਆ, ਜਿਹੜੇ ਪੁਰਾਣੇ ਵੀਰ ਜੁੜੇ ਹੋਏ ਆ ਉਹਨਾਂ ਨੂੰ ਤਾਂ ਸਾਰਿਆਂ ਨੂੰ ਪਤਾ ਲੱਗ ਹੀ ਗਿਆ ਇੱਥੇ ਆਪਣੀ ਚੋਰ ਮੋਰੀ ਆ।
ਤੁਹਾਡੇ ਨੂੰ ਭੇਜ ਯਾਰ, ਪ੍ਰੈਸ਼ਰ ਉਹਨੂੰ ਹਟ
ਭੇਜ ਦੇਣਾ, ਭੇਜ ਦੇਣਾ ਜਾ ਕੇ। ਉਹ ਆ ਗਿਆ, ਕਰ ਲੈ ਗੱਲ।
ਆਇਆ ਆਇਆ ਪ੍ਰੈਸ਼ਰ ਉਹਨੂੰ ਹਟ ਗਿਆ ਮੇਰਾ।
ਤੈਨੂੰ ਕਿਹਾ ਸੀ ਇੱਕ ਮਿੰਟ ਜੀ ਆ ਗਿਆ। ਪ੍ਰੈਸ਼ਰ ਉਹ ਵਧਾ ਦੇ ਉੱਥੋਂ ਮਾੜਾ ਜਿਹਾ,
ਹੈ ਆਈ ਨਹੀਂ ਪ੍ਰੈਸ਼ਰ ਘੱਟ ਜਮੀ ਘੱਟ ਨਹੀਂ
ਤੇ ਫਿਰ ਬਾਹਲੇ ਤੋਂ ਵੀ ਕੀ ਕਰਾਏਗਾ, ਪਾਣੀ ਫਿਰ ਥੱਲੇ ਡੋਲੀ ਜਾਏਗਾ ਤੇ ਮੱਠਾ ਮੱਠਾ ਚੱਲੀ ਜਾਣ ਦੇ।
ਜਲਦੀ ਦਾ ਯਾਰ, ਮੈਂ ਦਵਾਈ ਕਹਿੰਦਾ ਜਮੀ ਗੰਨਾ ਵੀ ਨਹੀਂ ਕਰਦਾ, ਪੜਾ ਕੇ ਕਰਨਾ ਬੰਦੇ ਖਾ ਲੈ।
ਹਾਂ ਠੀਕ ਆ, ਚੰਗਾ ਫਿਰ। ਦਸ ਤਾਂ ਅੱਜ ਨਹਾਉਂਦੇ ਹੁੰਦੇ ਆ ਟਾਈਮ ਨਾਲ ਦੇ ਸਮਾਂ ਪੌਣੇ ਕੁ ਚਾਰ ਵਜੇ ਦਾ ਹੋ ਗਿਆ। ਤੇ ਨੌਜਵਾਨ ਨੇ ਅੱਜ ਪਰਨਾ ਬੰਨ ਲਿਆ ਸੀ, ਨਾਲੇ ਤਾਂ ਇੱਥੇ ਬੱਠਲ ਧਰਦੇ ਹੁੰਦੇ ਸੀ ਮਿੱਟੀ ਵਾਲੇ ਫਿਰ ਤਾਹਾਂ ਚੜਨ ਵਾਸਤੇ, ਤੇ ਨਾਲੇ ਊਂ ਫਿਰ ਠੰਡ ਤੋਂ ਬਚਤ ਥੋੜੀ ਜੀ। ਉਹ ਦੇਖੀ ਦੇਖੀ ਬੱਚੇ ਬੱਚਾ ਸੀ। ਵਗਦੀ ਹੋਈ ਹਵਾ ਦੱਸਦੀ ਹੈ ਕਿ ਭਾਈ ਠੱਕਾ ਵਾਹਵਾ ਗਾ, ਪੂਰੀ ਤੇਜ਼ ਹੱਡ ਠਾਰਵੀਂ ਠੰਡ ਹੈਗੀ। ਤੇ ਦਾਸ ਫਿਲਹਾਲ ਫਿਰ ਰੈਡੀ ਹੈ gym ਦੀ ਡਿਊਟੀ ਤੇ ਜਾਣ ਨੂੰ। ਤੇ ਮਾਤਾ ਹੋਰਾਂ ਨੇ ਲਾਈਟਾਂ ਵੀ ਚਲਾ ਲੀਆਂ ਟਾਈਮ ਦੇ ਨਾਲ ਹੀ। ਤੇ ਨਾਲ ਹੀ ਬਾਤ ਦੀ ਬਾਤ ਕਰਦੇ ਆਂਗੇ। ਤਾਂ ਗਾਈ ਬਾਹਰ ਰਹਿ ਗਈ ਇਕੱਲੀ ਬੱਚੀ, ਇਹ ਥੋੜਾ ਜਿਹਾ ਭੱਜ ਭਜਾਈ ਕਰਦੀ ਆ, ਮਾਤਾ ਤੋਂ ਠੀਕ ਨਹੀਂ ਆਉਂਦੀ। ਬਸ ਇਹਨੂੰ ਬੰਨ ਕੇ ਮੈਂ ਫਿਰ ਚੱਲਿਆ ਵਾਪਸ gym ਨੂੰ। ਤੇ ਮਿੱਟੀ ਦਾ ਮਢੁੰਨ ਉੱਤੇ ਲੋਹੇ ਦਾ ਘਸੁੰਨ ਉੱਤੇ ਗੁਦਗੁਦੀਆ। ਤੇ ਇਹਦਾ ਭਾਈ ਬਾਤ ਪਾਈ ਸੀਗੀ ਜਿਹੜੀ ਕੱਲ੍ਹ, ਤੇ ਇਹਦਾ ਸਹੀ ਉੱਤਰ ਸੀਗਾ ਚੁੱਲ੍ਹਾ, ਤਵਾ, ਰੋਟੀ। ਬਹੁਤ ਸਾਰੇ ਵੀਰਾਂ ਭੈਣਾਂ ਨੇ ਉੱਤਰ ਦਿੱਤਾ ਹੋਇਆ ਤੇ ਉਹਨਾਂ ਦਾ ਬਹੁਤ ਸਾਰਾ ਧੰਨਵਾਦ ਹੈ ਦਿਲ ਤੋਂ ਸਾਰੇ ਵੀਰਾਂ ਭੈਣਾਂ ਦੇ ਜਿਨ੍ਹਾਂ ਨੇ ਕਮੈਂਟ ਕਰੇ, ਜਿਹੜੇ ਵੀ channel ਦੇ ਨਾਲ ਜੁੜੇ ਹੋਏ ਨੇਗੇ। ਤੇ ਆਜੋ ਮਾਤਾ ਨਵੀਂ ਬਾਤ ਪਾ ਦਿਓ ਕੋਈ।
ਨਵੀਂ ਬਾਤ ਪਾਉਂਦੀ ਆ। ਬੱਲੇ ਉੱਤੇ ਬੱਲਾ, ਪੱਲੇ ਉੱਤੇ ਭੱਲਾ, ਤੁਸੀਂ ਤੀਹ ਜਾਣੇ ਮੈਂ ਕੱਲਾ,
ਪੱਲੇ ਪੱਲੇ ਤੇ, ਹਾਂ ਹਾਂ, ਭੱਲੇ ਉੱਤੇ ਭੱਲਾ, ਤੁਸੀਂ ਤੀਹ ਜਣੇ ਮੈਂ ਇਕੱਲਾ।
ਮੈਂ ਕੱਲਾ।
ਠੀਕ
ਤੇ ਕਮੈਂਟ ਜ਼ਰੂਰ ਭੇਜਿਓ। ਧੰਨਵਾਦ ਬੇਟਾ, ਜੁੜੇ ਰਹੋ channel ਦੇ ਨਾਲ। ਸਤਿ ਸ੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ ਬੇਟਾ, ਧੰਨਵਾਦ ਤੁਹਾਡਾ।
ਠੀਕ ਹੈ ਭਾਈ, ਤੇ ਮਿਹਰਬਾਨੀ। ਤੇ ਇੰਨਾ ਕੁ ਕੰਮ ਸੀ ਆਪਣਾ ਅੱਜ ਦਾ, ਵੱਡਾ ਮਿਸ਼ਨ ਇਹ ਸੀਗਾ ਕਿ ਹਾਂ ਹਾਂ ਮੰਮੀ ਕਹਿੰਦੇ ਅੱਜ ਤਾਂ ਮਿਸਤਰੀ ਨਾਲੋਂ ਵੀ ਜ਼ਿਆਦਾ ਕੰਮ ਸੀ। ਵੱਡਾ ਕੰਮ ਇਹ ਸੀ ਕਿ ਗਾਰੇ 'ਚ ਭਾਈ ਤੂੜੀ ਰਲਾ ਕੇ ਇਸ ਬਰਾਂਡੇ ਦੇ ਉੱਤੇ ਲਾਉਣੀ ਸੀ ਜਿਹੜੀ ਲਾਤੀ ਆਪਾਂ ਪੌੜੀ ਰਾਹੀਂ। ਤੇ ਇੰਨੀ ਕੀ ਮਿਹਨਤ ਨੂੰ ਲਾਈਕ ਲਾਜ਼ਮੀ ਕਰਿਓ ਤੇ ਬਾਕੀ ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ ਤੁਹਾਨੂੰ ਇਸੇ ਤਰ੍ਹਾਂ ਦਿਖਾਉਂਦੇ ਰਵਾਂਗੇ। ਹਾਂ ਬਿੱਲੇ ਲੋਟਾਂ, ਇੱਕ ਤੇਰੀਆਂ ਅੱਖਾਂ ਵਾਲੀਆਂ ਜਗਦੀਆਂ ਯਾਰ। ਹੱਥ ਮਲਿਆ ਦੇਖਾਂ ਤੇਰਾ ਪੈਰ, ਹੱਥ ਮਲਿਆ ਨੂੰ ਗਿਆ ਯਾਰ ਤੈਨੂੰ। ਹੈਲੋ ਕਰ, ਹੈਲੋ, ਫਿਰ ਮੈਂ ਚਪੇੜ ਵੀ ਲਾ ਦੂੰਗਾ। ਕੁੱਬਿਆ ਹੀ ਆ। ਚੰਗਾ ਖੇਡ ਲਾ। ਤੇ ਇਹਦਾ ਵੇਲਾ ਹੋ ਜਾਂਦਾ ਇਸ ਵੇਲੇ ਉੱਥੇ ਅੰਦਰ ਵੜ ਕੇ ਪੈ ਜਾਂਦਾ ਹੈਗਾ ਕੱਟੀ ਦੇ ਕੁੱਖ ਜੀ ਦੇ ਉੱਤੇ ਚੜ੍ਹ ਕੇ ਵਿੱਚ ਜੇ ਘੁਸੜ ਕੇ। ਠੀਕ ਹੈ, ਤੇ ਬਸ ਇੱਥੇ ਹੀ ਸਮਾਪਤੀ ਆਪਣੇ ਅੱਜ ਦੇ ਪ੍ਰੋਗਰਾਮ ਦੀ। ਉਮੀਦ ਕਰਦੇ ਹਾਂ ਵਧੀਆ ਲੱਗਿਆ ਹੋਊਗਾ। ਲਾਈਕ ਲਾਜ਼ਮੀ ਕਰ ਦਿਓ, ਨਵੇਂ ਆਏ channel ਨੂੰ subscribe ਕਰ ਲਿਓ, ਫੇਸਬੁੱਕ ਤੇ ਦੇਖ ਰਹੇ ਤਾਂ ਪੇਜ ਨੂੰ ਫੋਲੋ ਵੀ ਲਾ ਜ਼ਰੂਰ ਕਰ ਲਿਓ। ਪਿੰਡ ਵਾਲਾ ਦੇਸੀ ਪਰਦੇਸੀ ਮਾਹੌਲ ਲੈ ਕੇ ਹਾਜ਼ਰ ਹੁੰਦੇ ਰਵਾਂਗੇ ਤੇ ਹੋ ਸਕਦਾ ਦੋਸਤਾਂ ਮਿੱਤਰਾਂ ਦੇ ਰਿਸ਼ਤੇਦਾਰਾਂ ਨਾਲ ਅੱਗੇ share ਜ਼ਰੂਰ ਕਰ ਲਿਓ। ਤੇ ਮਿਲਦੇ ਹਾਂ ਕੱਲ੍ਹ ਨੂੰ ਨਵੇਂ ਬਲੌਗ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।